ਹੁਣ ਥੋਡੇ ਮੱਛਰ ਨਹੀਂ ਲੜੂਗਾ, ਗਰੰਟੀ ਆ। ਬਾਕੀ ਵਾਲੀਆ ਸਾਹਿਬ ਦੇ ਰੇਟ ਵੈਸੇ ਬਹੁਤ ਹਰ ਇੱਕ ਚੀਜ਼ ਦੇ ਜਾਇਜ਼ ਹੁੰਦੇ ਨੇਗੇ। ਹੋਰ ਚੀਜ਼ਾਂ ਵੀ ਦੇਖ ਲਓ, ਆਪਣੀਆਂ ਵੀਡੀਓ ਪਾਉਂਦੇ ਰਹਿੰਦੇ ਆ, ਸਾਰੇ ਚੈੱਕ ਕਰ ਲਓ, ਰੇਟ ਕਿੰਨੇ ਵਧੀਆ ਨੇ। ਸਤਿ ਸ਼੍ਰੀ ਅਕਾਲ ਜੀ। ਹੁਣ ਥੋਡੇ ਮੱਛਰ ਨਹੀਂ ਲੜੂਗਾ, ਗਰੰਟੀ ਆ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਲੈ ਆਇਆ ਵੀ ਅੰਦਰ ਮੱਛਰ ਤੁਹਾਡੇ ਕਮਰੇ 'ਚ ਨਹੀਂ ਰਹਿਣਾ, ਤੁਹਾਡੇ ਡੰਗਰਾਂ 'ਚ ਵੀ ਨਹੀਂ ਰਹਿਣਾ। ਤੁਹਾਨੂੰ ਚੀਜ਼ਾਂ ਦੇ ਰਹੇ ਆ ਬਹੁਤ ਘੈਂਟ। ਵਾਲੀਆ ਸਾਹਿਬ ਤੋਂ ਲੈਂਦੇ ਆ ਜਾਣਕਾਰੀ। ਪਹਿਲਾਂ ਤਾਂ ਆਹ ਚੀਜ਼ ਆ ਜਿਹੜੀ, ਇਹ ਤੁਸੀਂ ਵੱਡੇ ਵੱਡੇ ਹੋਟਲਾਂ ਹੋਟਲਾਂ ਜਾਂ ਦਫ਼ਤਰਾਂ 'ਚ ਦੇਖੀ ਹੋਣੀ, ਪਰ ਉਹ ਕਾਫੀ ਵੱਡੀ ਹੁੰਦੀ ਹੈ ਨਾ ਜੀ?
ਬਿਲਕੁਲ ਜੀ, ਉਹ ਥੋੜੀ ਵੱਡੀ ਹੁੰਦੀ ਹੈ। ਆਪਣੇ ਘਰਾਂ ਦੇ ਵਿੱਚ ਇਹ ਰੱਖਣ ਵਾਸਤੇ ਜਿਹੜਾ ਸਾਈਜ਼ ਆ ਸਫੀਸ਼ੀਐਂਟ ਹੈ।
ਹਾਂਜੀ ਜੀ। ਤੇ ਇਹਦਾ ਰੇਟ ਰੂਟ ਕੀ ਹੈ ਜੀ, ਕੀ ਹਿਸਾਬ ਕਿਤਾਬ ਹੈ ਜੀ ਇਹਦਾ?
ਇਹ ਸਰ ਵਧੀਆ ਬ੍ਰਾਂਡ ਦੇ ਵਿੱਚ ਆ, ਖਰਾਬ ਤਾਂ ਇਹ ਹੁੰਦੀ ਉਹ ਨਹੀਂ, ਠੀਕ ਹੈ ਜੀ।
ਹੂੰ ਅੱਛਾ ਜੀ।
ਡਾਇਰੈਕਟ ਪਾਵਰ ਤੇ ਚੱਲੂਗੀ ਇਹ, ਪਲੱਗ ਇਨ ਕਰਕੇ ਤੁਸੀਂ ਇਹਨੂੰ ਡਾਇਰੈਕਟ ਚਲਾ ਸਕਦੇ ਹੋ।
ਹੂੰ
ਸਿਰਫ ਹਜ਼ਾਰ ਰੁਪਈਏ ਦੇ ਵਿੱਚ ਇਹ ਆਪਾਂ ਤੁਹਾਡੇ ਘਰੇ ਪਹੁੰਚਦੀ ਕਰ ਦਾਂਗੇ।
ਅੱਛਾ ਜੀ, ਹਜ਼ਾਰ ਰੁਪਏ ਦੇ ਵਿੱਚੋਂ ਮੇਰੇ ਖਿਆਲ ਚੋਂ ਦੋ ਤਿੰਨ ਹਜ਼ਾਰ ਰੁਪਏ ਰੇਟ ਸੁਣਿਆ ਮੈਂ ਉਹਨਾਂ ਦਾ ਜੀ।
ਬਿਲਕੁਲ ਬਿਲਕੁਲ। ਉਹ ਦੋ ਤੋਂ ਲੈ ਕੇ ਜੀ ਤਿੰਨ ਹਜ਼ਾਰ ਚਾਰ ਹਜ਼ਾਰ ਤੱਕ ਦੇ ਰੇਟ ਹੁੰਦੇ ਨੇ ਉਹਦੇ।
ਅੱਛਾ ਜੀ। ਅੱਛਾ, ਇਹ ਤਾਂ ਚੱਲਦੀ ਹੈ ਜੀ ਲਾਈਟ ਤੇ, ਜੇ ਲਾਈਟ ਬਾਕੀ ਨੇ ਕੰਮ ਛੱਡ ਦੇਣਾ। ਕੋਈ ਐਸੀ ਆਈਟਮ ਹੈਗੀ ਹੈ ਵੀ ਜਿਹੜੀ ਮਤਲਬ ਕਿ ਪਾਵਰ ਬੈਂਕ ਜਾਂ ਚਾਰਜਿੰਗ ਵਾਲੀ ਹੋਵੇ?
ਬਿਲਕੁਲ ਜੀ, ਬਿਲਕੁਲ ਜੀ। ਆਹ ਆਪਣੇ ਕੋਲ ਹੈਗੀ ਹੈ ਜੀ ਸੋਲਰ।
ਅੱਛਾ, ਇਹ ਸਾਰਾ ਹੀ ਕੰਮ ਹੀ ਖਤਮ ਕਰਤਾ ਬਿਜਲੀ ਵਾਲਾ।
ਬਿਲਕੁਲ ਜੀ, ਬਿਜਲੀ ਵਾਲਾ ਕੰਮ ਖਤਮ ਕਰਤਾ। ਇੱਕ ਵਾਰੀ ਲਾਓ ਤੁਸੀਂ ਇਹਨੂੰ, ਆਊਟਡੋਰ ਤੇ ਲਾ ਦਿਓ, ਡੰਗਰਾਂ ਤੇ ਲਾ ਦਿਓ।
ਠੀਕ ਹੈ ਜੀ। ਹੂੰ
ਤੁਸੀਂ ਆਪਣੇ ਰੂਮ ਚ ਲਾਉਣੀ ਹੈ ਤਾਂ ਇਹਨੂੰ ਦਿਨੇ ਬਾਹਰ ਰੱਖ ਜਾਓ, ਰਾਤ ਨੂੰ ਰੂਮ ਦੇ ਵਿੱਚ ਰਹਿ ਜਾਓ।
ਬਾਹਰੇ ਕੱਢ ਲਓ, ਰਾਤ ਨੂੰ ਅੰਦਰ ਲੈ ਜਾਓ। ਠੀਕ ਹੈ ਜੀ।
ਆਟੋਮੈਟਿਕ ਹੈ ਜੀ ਇਹ, ਠੀਕ ਹੈ ਜੀ।
ਹੂੰ
ਸਿਰਫ ਛੇ ਸੌ ਰੁਪਈਏ ਦੀ ਹੈ, ਵਾਟਰਪਰੂਫ ਹੈ, ਜਿੱਥੇ ਮਰਜ਼ੀ ਲਾ ਲਓ ਇਹਨੂੰ।
ਹੂੰ
ਕੋਈ ਇਹਦੀ ਲਾਈਫ ਮਤਲਬ ਜਿਵੇਂ ਕਹਿ ਦਈਏ ਆਪਾਂ, ਕੋਈ ਐਕਸਪਾਇਰੀ ਨਹੀਂ ਇਹਦੀ।
ਹੂੰ
ਇੱਕ ਵਾਰੀ ਲਾਤੀ ਤੁਹਾਡੇ ਦੋ ਤਿੰਨ ਸਾਲ ਆਰਾਮ ਨਾਲ ਨਿਕਲ ਜਾਣਗੇ।
ਅੱਛਾ ਜੀ। ਅੱਛਾ, ਜਿਵੇਂ ਇਹ ਸੋਲਰ ਤੇ ਆ, ਦੇਊ ਮੱਛਰ ਮੱਖੀ ਨੂੰ ਤੇਲ ਚੰਗੀ ਤਰ੍ਹਾਂ ਜੀ?
ਬਿਲਕੁਲ ਬਿਲਕੁਲ, ਪੂਰਾ ਜੀ ਪੂਰਾ। ਇਹਦੇ 'ਚ ਲਾਈਟ ਜਗਦੀ ਹੈ, ਮੱਛਰ ਮੱਖੀ ਨੇ ਲਾਈਟ ਤੇ ਆ ਕੇ ਬੈਠਣਾ ਹੈ, ਠੀਕ ਹੈ, ਨਾਲ ਦੀ ਨਾਲ ਇਹਨੇ ਪਟਾਕਾ ਪਾ ਦੇਣਾ ਹੈ।
ਹੂੰ ਨਾਲ ਦੀ ਨਾਲ ਸਤਿ ਸ੍ਰੀ ਅਕਾਲ। ਠੀਕ ਹੈ ਜੀ। ਤੇ ਇੱਕ ਆਹ ਵੀ ਦੱਸ ਹੀ ਦਿਓ ਜੀ ਹੁਣ ਲੱਗਦੇ ਹੱਥ।
ਇਹ ਪਾਵਰ ਬੈਂਕ ਤੇ ਵੀ ਚੱਲੂਗਾ ਜੀ, mosquito ਕਿਲਰ ਹੈ, ਤੁਸੀਂ ਆਪਣੇ ਰੂਮ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ ਜੀ।
ਓਕੇ ਜੀ।
ਇੱਕ ਹੀ ਬਹੁਤ ਹੈ ਇਹ, ਤੁਹਾਡੇ ਤਿੰਨ ਚਾਰ ਸਾਲ ਇਹ ਵੀ ਕਿਤੇ ਨਹੀਂ ਜਾਂਦਾ। ਕੋਈ ਇਹਦੀ ਆਵਾਜ਼ ਨਹੀਂ, ਕੋਈ ਇਹਦੀ ਸਮੈਲ ਨਹੀਂ, ਸਿਰਫ ਹਲਕੀ ਜਿਹੀ ਇੱਕ ਲਾਈਟ ਹੈ।
ਠੀਕ ਹੈ। ਚਾਹੇ ਪਾਵਰ ਬੈਂਕ ਤੇ ਲਾ ਲਓ, ਚਾਹੇ ਮੋਬਾਈਲ ਚਾਰਜਰ ਤੇ ਲਾ ਲਓ, ਯੂ ਐਸ ਬੀ ਆ।
ਚਾਹੇ ਮੋਬਾਈਲ ਅਡਾਪਟਰ ਤੇ ਲਾ ਲਓ, ਹਾਂਜੀ ਯੂ ਐਸ ਬੀ ਹੈ।
ਠੀਕ ਹੈ, ਓਕੇ ਜੀ।
ਸਿਰਫ ਤਿੰਨ ਸੌ ਰੁਪਏ ਦੀ ਆਈਟਮ ਹੈ, ਆਪਾਂ ਤੁਹਾਡੇ ਘਰੇ ਪਹੁੰਚਦੀ ਕਰ ਦਾਂਗੇ।
ਲੈ ਵੀ ਮਿੱਤਰੋ, ਹੁਣ ਮੱਛਰਾਂ ਦਾ ਟਾਈਮ ਆਊਗਾ, ਡੰਗਰਾਂ ਨੂੰ ਵੀ ਬਚਾ ਲਓ, ਆਪਦੇ ਆਪ ਨੂੰ ਬਚਾ ਲਓ, ਕਿਉਂਕਿ ਡੇਂਗੂ ਵਰਗੀ ਬਿਮਾਰੀ ਵੀ ਮੱਛਰ ਨਾਲ ਹੁੰਦੀ ਆ। ਕਿੰਨੀਆਂ ਕੁ ਮਹਿੰਗੀਆਂ ਚੀਜ਼ਾਂ ਨੇ, ਬਾਅਦ ਚ ਡਾਕਟਰਾਂ ਦੀ ਦਵਾਈ ਨਾਲੋਂ ਬੈਸਟ ਨੇਗੀਆਂ। ਤੇ ਵੀਡੀਓ ਸ਼ੇਅਰ ਕਰਕੇ ਹੋਰਾਂ ਨੂੰ ਵੀ ਦੱਸ ਦਿਓ ਭਾਈ, ਬਚੋ ਮੱਛਰ ਤੋਂ, ਮੱਖੀ ਤੋਂ, ਇਹਨਾਂ ਨਾਲ, ਆਹ ਚੀਜ਼ਾਂ ਨਾਲ, ਤਿੰਨਾਂ ਨਾਲ। ਸੋ ਬਾਕੀ ਵਾਲੀਆ ਸਾਹਿਬ ਦੇ ਰੇਟ ਵੈਸੇ ਬਹੁਤ ਹਰ ਇੱਕ ਚੀਜ਼ ਦੇ ਜਾਇਜ਼ ਹੁੰਦੇ ਨੇਗੇ। ਹੋਰ ਚੀਜ਼ਾਂ ਵੀ ਦੇਖ ਲਓ, ਆਪਣੀਆਂ ਵੀਡੀਓ ਪਾਉਂਦੇ ਰਹਿੰਦੇ ਆ, ਸਾਰੇ ਚੈੱਕ ਕਰ ਲਓ, ਰੇਟ ਕਿੰਨੇ ਵਧੀਆ ਨੇ। ਸੋ ਧੰਨਵਾਦ ਜੀ ਵਾਲੀਆ ਸਾਹਿਬ ਦਾ ਵੀ, ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ।